ਵੀਰ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਹੇਟ ਕ੍ਰਾਈਮ ਅਤੇ ਨਫ਼ਰਤ ਫੈਲਾਉਣ ਵਾਲੇ ਨੀਓ ਨਾਸੀਜ਼ ਨੂੰ
ਹੁਣੇ-ਹੁਣੇ ਅਮਰੀਕਾ ਦੀ ਜੇਲ੍ਹ ਵਿੱਚੋਂ ਹਰਜਿੰਦਰ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਮਹੀਨੇ ਫਲੋਰੀਡਾ ਵਿੱਚ ਇੱਕ ਭਿਆਨਕ ਟਰੱਕ ਹਾਦਸਾ ਹੋਇਆ ਸੀ, ਜਿਸ ਵਿੱਚ ਤਿੰਨ ਅਮਰੀਕੀ ਨਾਗਰਿਕਾਂ ਦੀ ਦਰਦਨਾਕ ਮੌਤ ਹੋ ਗਈ ਸੀ। ਇਸ ਸਾਰੇ ਹਾਦਸੇ ਦਾ ਦੋਸ਼ ਹਰਜਿੰਦਰ ਦੇ ਸਿਰ ਮੜ੍ਹਿਆ ਗਿਆ ਅਤੇ ਉਸੇ ਦਿਨ ਤੋਂ ਹੀ ਹਰਜਿੰਦਰ ਜੇਲ੍ਹ ਦੇ ਵਿੱਚ ਬੰਦ ਹੈ, ਜਿੱਥੇ ਉਹ ਸਖਤ ਸਜ਼ਾ ਦਾ ਸਾਹਮਣਾ ਕਰ ਰਿਹਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰਜਿੰਦਰ ਨੂੰ ਸਿਰਫ ਪੰਜਾਬੀ ਹੋਣ ਕਰਕੇ ਹੀ ਟਾਰਗੇਟ ਕੀਤਾ ਜਾ ਰਿਹਾ ਹੈ, ਕਿਉਂਕਿ ਹਾਦਸੇ ਹੁੰਦੇ ਹੀ ਆਏ ਆ ਤੇ ਹਾਦਸੇ ਕੋਈ ਜਾਣ ਬੁੱਝ ਕੇ ਨਹੀਂ ਕਰਦਾ। ਇਹ ਕੁਦਰਤੀ ਵਰਤਾਰਾ ਹੈ ਤੇ ਹਾਦਸਾ ਕਿਸੇ ਨਾਲ ਵੀ ਵਾਪਰ ਸਕਦਾ ਹੈ। ਹਰਜਿੰਦਰ ਨੂੰ ਨਾ ਸਿਰਫ ਪੁਲਿਸ ਸਗੋਂ ਪੂਰਾ ਸਿਸਟਮ ਹੀ ਬਹੁਤ ਬੁਰੀ ਤਰ੍ਹਾਂ ਦੋਸ਼ੀ ਠਹਿਰਾ ਰਿਹਾ ਹੈ, ਬਲਕਿ ਅਮਰੀਕਾ ਦੇ ਲੋਕ ਵੀ ਇਸ ਕੇਸ ਦੇ ਬਹਾਨੇ ਪੂਰੀ ਪੰਜਾਬੀ ਕਮਿਊਨਿਟੀ ਨੂੰ ਹੀ ਬਦਨਾਮ ਕਰ ਰਹੇ ਨੇ। ਉਸੇ ਤਰ੍ਹਾਂ ਹੀ ਜੇਲ੍ਹ ਦੇ ਅੰਦਰ ਵੀ ਹਰਜਿੰਦਰ ਨਾਲ ਗਲਤ ਵਿਵਹਾਰ ਕੀਤਾ ਜਾ ਰਿਹਾ। ਮਾਮਲਾ ਸਿਰਫ ਇੱਕ ਐਕਸੀਡੈਂਟ ਦਾ ਨਹੀਂ ਰਹਿ ਗਿਆ, ਸਗੋਂ ਬਲਕਿ ਇਸ ਨੂੰ ਹੋਰ ਹੀ ਰੰਗਤ ਦਿੱਤੀ ਜਾ ਰਹੀ ਹੈ। ਪਰ ਅੱਜ ਜਦੋਂ ਯੂਨਾਈਟਿਡ ਸਿੱਖਸ ਦੀ ਟੀਮ ਜੇਲ੍ਹ ਅੰਦਰ ਹਰਜਿੰਦਰ ਨੂੰ ਮਿਲਣ ਗਈ ਤੇ ਉਸ ਦੇ ਹੱਕਾਂ ਬਾਰੇ ਆਵਾਜ਼ ਬੁਲੰਦ ਕਰਨ ਲਈ ਉੱਥੇ ਪਹੁੰਚੀ, ਤਾਂ ਉਹਨਾਂ ਨੇ ਹਰਜਿੰਦਰ ਨਾਲ ਮੁਲਾਕਾਤ ਤੋਂ ਬਾਅਦ ਵੱਡਾ ਖੁਲਾਸਾ ਕੀਤਾ ਕਿ ਕਿਵੇਂ ਜੇਲ੍ਹ ਦੇ ਅੰਦਰ ਹਰਜਿੰਦਰ ਨੂੰ ਪੱਗ ਬੰਨ੍ਹਣ ਦੀ ਇਜਾਜ਼ਤ ਤੱਕ ਨਹੀਂ ਸੀ, ਉਸ ਨੂੰ ਨੰਗੇ ਸਿਰ ਰਹਿਣ ਲਈ ਮਜਬੂਰ ਕੀਤਾ ਜਾਂਦਾ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਪੂਰੀ ਵੀਡੀਓ। ਪਰ ਵੀਡੀਓ ਦੇਖਣ ਤੋਂ ਪਹਿਲਾਂ ਹਰਜਿੰਦਰ ਦੀ ਚੜ੍ਹਦੀ ਕਲਾ ਦੇ ਲਈ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਦੂਜੀ ਗੱਲ, ਜੇ ਤੁਸੀਂ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਤਰ੍ਹਾਂ ਦੀਆਂ ਖਬਰਾਂ ਦੇਖਣ ਦੇ ਲਈ ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ ਉਹ ਪੂਰੀ ਵੀਡੀਓ।
ਵੀਰ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਅਸੀਂ ਵਰਲਡ ਸਿੱਖ ਪਾਰਲੀਮੈਂਟ ਥਰੂ ਇੱਕ ਪ੍ਰੈਸ ਨੋਟ ਰਿਲੀਜ਼ ਕੀਤਾ ਸੀਗਾ ਯੂਐਸ ਦੇ ਮੇਨ ਸਟ੍ਰੀਮ ਮੀਡੀਆ ਦੇ ਵਾਸਤੇ, ਜਿਹਦੇ ਨਾਲ ਪਬਲਿਕ ਦੇ ਵਿੱਚ ਹੇਟ ਕ੍ਰਾਈਮ ਅਤੇ ਨਫ਼ਰਤ ਫੈਲਾਉਣ ਵਾਲੇ ਨੀਓ ਨਾਸੀਜ਼ ਨੂੰ ਕਾਫੀ ਹੱਦ ਤੱਕ ਠੱਲ ਪਈ ਹੈ। From a legal perspective, United Sikhs the the legal team ਵੀਰ ਹਰਜਿੰਦਰ ਸਿੰਘ ਨੂੰ ਜੇਲ੍ਹ 'ਚ ਮਿਲਣ ਗਈ ਸੀ। ਵੀਰ ਨੇ ਪਟਕਾ ਬੰਨਿਆ ਹੋਇਆ ਸੀਗਾ, ਸਿਰ ਨੰਗਾ ਨਹੀਂ ਸੀ। ਵੀਰ ਦੇ ਕੇਸ ਵਿੱਚ ਲੀਗਲ ਟੀਮ ਜਿਹੜੀ ਉਹ ਅਪਾਇੰਟ ਹੋ ਚੁੱਕੀ ਆ, ਕਾਉਂਸਲ ਰਿਟੇਨ ਹੋ ਚੁੱਕੇ ਆ ਅਤੇ ਜੋ ਵੀ ਅੱਗੇ ਅਪਡੇਟ ਆਊਗੀ, ਅਸੀਂ ਤੁਹਾਨੂੰ ਨਾਲ ਦੇ ਨਾਲ ਦੱਸੀ ਜਾਵਾਂਗੇ। ਜੇ ਤੁਹਾਨੂੰ ਹੋਰ ਇਨਫੋਰਮੇਸ਼ਨ ਚਾਹੀਦੀ ਹੈ ਕੇਸ ਵਿੱਚ, ਤੁਸੀਂ ਅ, ਇਸ ਰੀਲ ਦੇ ਬਿਲੋ ਕਮੈਂਟ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਉਹਦੀ ਅਪਡੇਟ ਜਿਹੜੀ ਆ ਨੈਕਸਟ ਰੀਲ ਵਿੱਚ ਜ਼ਰੂਰ ਦਵਾਂਗੇ।